ਡਿਬਕੂ ਵੱਲੋਂ ਕੀਤਾ ਗਿਆ। ਬੱਚਿਆਂ ਦੇ ਖੇਡਣ ਦੇ ਲਈ ਇੱਕ ਬੜਾ ਸ਼ਾਨਦਾਰ ਪਾਰਕ ਤੁਸੀਂ ਦੇਖ ਰਹੇ ਹੋ ਪਿੱਛੇ ਬਣਾਇਆ, ਜਿਹਦੇ ਵਿੱਚ ਓਪਨ ਜਿਮ ਲੱਗੀ ਹੈ। ਸੋ ਸਾਰੀ ਬਾਉਂਡਰੀ ਕੀਤੀ ਗਈ ਹੈ। ਸੋ ਲਗਾਤਾਰ ਜਿਸ ਤਰ੍ਹਾਂ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਬੱਚਿਆਂ ਨੂੰ ਖੇਡਾਂ ਦੇ ਪ੍ਰਤੀ ਮਤਲਬ ਬੂਸਟ ਕਰਨਾ, ਅਵੇਅਰਨੈਸ ਦੇ ਪ੍ਰਤੀ ਜਾਗਰੂਕ ਕਰਨਾ, ਉਹਦੇ ਲਈ ਲਗਾਤਾਰ ਸਰਕਾਰ ਵੱਲੋਂ ਉਪਰਾਲੇ ਕੀਤੇ ਜਾਂਦੇ ਆ। ਸੋ ਇਹ ਲੱਖਾਂ ਰੁਪਈਏ ਦੀ ਲਾਗਤ ਦੇ ਨਾਲ ਜਿਹੜਾ ਤਿਆਰ ਹੋਇਆ। ਸੋ ਮੇਰਾ ਆਪਣਾ ਪਿੰਡ ਹੈ, ਮੇਰਾ ਆਪਣਾ ਇਲਾਕਾ। ਸੋ ਇਸ ਕਿਸਮ ਦੇ ਪਾਰਕਾਂ ਦੇ ਨਿਰਮਾਣ ਦੇ ਲਈ ਮਤਲਬ ਪਹਿਲਾਂ ਵੀ ਕਾਫੀ ਵੱਡੇ ਸਰਕਾਰ ਵੱਲੋਂ ਯਤਨ ਕੀਤੇ ਗਏ ਆ। ਸੋ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ, ਜਿਸ ਤਰ੍ਹਾਂ ਪਹਿਲੋਂ ਕੋਠੀ ਪੰਡਤਾਂ ਦੇ ਅੰਦਰ ਇੱਕ ਬਹੁਤ ਹੀ ਸ਼ਾਨਦਾਰ ਨੇਚਰ ਪਾਰਕ ਦਾ ਨਿਰਮਾਣ ਕੀਤਾ ਗਿਆ ਲਗਭਗ 1.75 ਕਰੋੜ ਰੁਪਏ ਦੇ ਨਾਲ। ਇਸੇ ਤਰ੍ਹਾਂ ਤਾਰਾਗੜ੍ਹ ਦੇ ਅੰਦਰ ਲਗਭਗ 50 ਲੱਖ ਰੁਪਏ ਦੀ ਲਾਗਤ ਦੇ ਨਾਲ ਉੱਥੇ ਵੀ ਜਿਹੜਾ ਆ ਉਹ ਵੱਡੇ ਪਾਰਕ ਦਾ ਨਿਰਮਾਣ ਲਗਭਗ 2-2.5 ਏਕੜ ਵਿੱਚ ਕੀਤਾ ਜਾ ਰਿਹਾ। ਸੋ ਅੱਜ ਡਿਬਕੂ ਪਿੰਡ ਦੇ ਅੰਦਰ ਜਿਹੜਾ ਆ ਉਹ ਪਾਰਕ ਲੋਕਾਂ ਨੂੰ ਸਮਰਪਿਤ ਕੀਤਾ ਔਰ ਸ਼ਹੀਦ ਭਗਤ ਸਿੰਘ ਦੀ ਯਾਦ ਦੇ ਵਿੱਚ ਪਾਰਕ ਦਾ ਨਾਂ ਰੱਖਿਆ ਗਿਆ। ਸਭ ਤੋਂ ਵਧੀਆ ਗੱਲ ਤੇ ਇਹ ਹੈ ਕਿ ਅਸੀਂ ਆਪਣੇ ਸ਼ਹੀਦਾਂ ਦਾ ਮਾਣ ਤਾਣ ਜਿਹੜਾ ਉਹ ਰੱਖਣ ਦੇ ਲਈ ਵੀ ਉਪਰਾਲਾ ਨਾਲ ਨਾਲ ਕੀਤਾ। ਸੋ ਸਭ ਨੂੰ ਅੱਜ ਬਹੁਤ ਬਹੁਤ ਮੁਬਾਰਕ।